ਚਲਦਾ ਕਾਰੋਬਾਰ ਰੁਕ ਗਿਆ ਘਰ ਵਿੱਚ ਜਾਦੂ ਟੂਣਾ ਤੰਤਰ ਮੰਤਰ ਕਰਾਇਆ ਹੋਇਆ ਲੱਗਦਾ ਹੈ ਲੱਗਦਾ ਹੈ ਕਿ ਘਰ ਵਿੱਚ ਕੋਈ ਵਸਤੂ ਦੋਸ਼ ਆ ਗਿਆ ਹੈ ਬਹੁਤ ਪੈਸੇ ਖਰਾਬ ਕਰ ਚੁੱਕੇ ਹੂੰ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਤਰੀਕਾ ਦੱਸੂਗੀ ਜਿਸ ਦੇ ਨਾਲ ਤੁਸੀਂ ਆਪਣੇ ਲੱਖਾਂ ਪੈਸੇ ਬਚਾ ਸਕਦੇ ਹੋ ਇਹ ਕੋਈ ਜਾਦੂ ਟੂਣਾ ਤੰਤਰ ਮੰਤਰ ਨਹੀਂ ਇਹ ਆਪਣੇ ਘਰ ਦੀ ਪੋਜ਼ਿਟਿਵਿਟੀ ਘਰ ਦੇ ਵਿੱਚ એનર્ਜੀ ਲਿਆਉਣ ਵਾਸਤੇ ਕਿ ਘਰ ਦੇ ਵਿੱਚ ਜਿੰਨੀ ਵੀ ਆ ਮਾੜੀਆਂ ਸ਼ਕਤੀਆਂ ਬੁਰੀਆਂ ਸ਼ਕਤੀਆਂ ਨੇ ਤੁਸੀਂ ਸਵੇਰੇ ਸ਼ਾਮ ਇਹ ਕੰਮ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਐਨੀ ਬਰਕਤ ਆਵੇਗੀ ਐਨਾ ਤੁਹਾਡੇ ਘਰ ਦੇ ਵਿੱਚ ਮਨ ਲੱਗੇਗਾ ਕਿਉਂਕਿ ਕਈ ਵਾਰੀ ਆਪਨ ਹੁੰਦਾ ਵੀ ਘਰ ਦੇ ਵਿੱਚ ਘਟਨ ਮਹਿਸੂਸ ਹੋਣ ਲੱਗ ਜਾਂਦੀ ਹੈ ਉਸ ਦਾ ਕਾਰਨ ਕੀ ਹੈ ਤੇ ਉਸ ਦਾ ਇਲਾਜ ਕੀ ਹੈ ਉਹ ਮੈਂ ਅੱਜ ਤੁਹਾਨੂੰ ਸਾਰਾ ਦੱਸੂਗੀ ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂਗੀ ਧਿਆਨ ਨਾਲ ਸੁਣਨਾ ਵੀਡੀਓ ਨੂੰ ਸਕਿਪ ਨਾ ਕਰਨਾ ਕਿਉਂਕਿ 5 10 ਮਿੰਟ ਦੀ ਇਹ ਵੀ ਵੀਡੀਓ ਤੁਹਾਡੇ ਲੱਖਾਂ ਰੁਪਏ ਬਚਾ ਸਕਦੀ ਹੈ ਕਿਉਂਕਿ ਜਦੋਂ ਇੱਕ ਵਾਰ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਫਸ ਜਾਂਦੇ ਆ ਤਾਂ ਆਪਾਂ ਨੂੰ ਕੋਈ ਇਲਾਜ ਨਹੀਂ ਦਿਸਦਾ ਹੈਗਾ ਤੇ ਆਪਾਂ ਨੂੰ ਲੱਗਦਾ ਹੈ ਵੀ ਸਾਡੇ ਘਰ ਦੇ ਵਿੱਚ ਕਿਸੇ ਨੇ ਕਾਲਾ ਜਾਦੂ ਕਰਵਾਤਾ ਸਾਡੇ ਘਰ ਦੇ ਵਿੱਚ ਕਿਸੇ ਨੇ ਸਾਡੇ ਕੰਮ ਨੂੰ ਬੰਨ੍ਹਤਾ ਜਾਂ ਸਾਡੇ ਘਰ ਨੂੰ ਰੋਕਤਾ ਇਹਨਾਂ ਸਾਰੀਆਂ ਚੀਜ਼ਾਂ ਦਾ ਮੈਂ ਤੁਹਾਨੂੰ ਹੱਲ ਬਿਲਕੁਲ ਫ੍ਰੀ ਆਫ ਕਾਸਟ ਦੱਸੂਗੀ ਦੇਖੋ ਵਿਸ਼ਵਾਸ ਕਰਨਾ ਨਾ ਕਰਨਾ ਇਹ ਤੁਹਾਡੀ ਆਪਣੀ ਮਰਜ਼ੀ ਹੈ ਤੇ ਆਓ ਆਪਾਂ ਜਾਣਦੇ ਹਾਂ ਇਸ ਬਾਰੇ ਹੈਲੋ ਜੀ ਸਾਰੇ ਪਿਆਪਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੁਸੀਂ ਮੈਨੂੰ ਬਹੁਤ ਮੈਸੇਜ ਕੀਤੇ ਨੇ ਬਾਹਰ ਤੋਂ ਕੈਨੇਡਾ ਤੋਂ ਆਪਣੇ ਯੂਕੇ ਤੋਂ ਤੇ ਬਹੁਤ ਪਿਆਪਰਾਵਾਂ ਦੇ ਮੈਨੂੰ ਮੈਸੇਜ ਆਏ ਨੇ ਜ਼ਿਆਦਾਤਰ ਕੈਨੇਡਾ ਤੋਂ ਕਿ ਸਾਨੂੰ ਨਾ ਵਾਸਤੂ ਦੋਸਤ ਤੇ ਬਹੁਤ ਜ਼ਿਆਦਾ ਡਰਾਇਆ ਜਾ ਰਿਹਾ ਹੈ ਤੇ ਇਹ ਵਾਸਤੂ ਦੋਸਤ ਹੁੰਦੀ ਕੀ ਹੈ ਗ੍ਰਹਿ ਚੱਕਰ ਕਾਲ ਚੱਕਰ ਹੁੰਦਾ ਕੀ ਹੈ ਦੇਖੋ ਇਹ ਤੁਹਾਡੇ ਸਰੀਰ ਦੇ ਨਾਲ ਤੁਹਾਡੀ ਬੋਡੀ ਦੇ ਨਾਲ ਤੁਹਾਡੇ ਘਰ ਦੇ ਆਲੇ-ਦੁਆਲੇ ਘਰ ਦੇ ਔਰੇ ਦੇ ਨਾਲ ਹੀ ਸਭ ਕੁਝ ਜੁੜਿਆ ਹੋਇਆ ਹੈ ਇਹ ਸਭ ਕੁਝ ਆਪਾਂ ਨੂੰ ਲੱਗਦਾ ਕਦੋਂ ਆਏਗਾ ਜਦੋਂ ਆਪਣੇ ਘਰ ਦੇ ਵਿੱਚੋਂ ਗੁਰਬਾਣੀ ਚੱਲੀ ਜਾਂਦੀ ਹੈ ਆਪਾਂ ਕਹਿੰਦੇ ਆ ਵੀ ਮੈਨੂੰ ਬਹੁਤ ਵੱਡੇ ਵੱਡੇ ਦੁੱਖ ਲੱਗਦੇ ਨੇ ਇਹ ਤਾਂ ਤੁਸੀਂ ਸੁਣੇ ਹੋਣਾ ਕਹਿੰਦੇ ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੂਗ ਘਰ ਘਰ ਦੇ ਵਿੱਚ ਹਾਹਾਕਾਰ ਮੱਚੀ ਪਈ ਹੈ ਘਰ ਘਰ ਦੇ ਵਿੱਚ ਪਤਾ ਨਹੀਂ ਕੀ ਕੁਝ ਹੋ ਰਿਹਾ ਹੈਗਾ ਇੱਕ ਸੋਚ ਤੋਂ ਵੀ ਪਰੇ ਉਹ ਚੀਜ਼ਾਂ ਹੋ ਰਹੀਆਂ ਨੇ ਕਿਤੇ ਪਿਓ ਧੀ ਨਾਲ ਬਲਾਤਕਾਰ ਕਰ ਰਿਹਾ ਹੈ ਕਿਤੇ ਦਾਦਾ ਪੋਤੀ ਦਾ ਰਿਸ਼ਤਾ ਖਰਾਬ ਹੋ ਰਿਹਾ ਹੈ ਕਿਤੇ ਭੈਣ ਭਰਾ ਦਾ ਦੇਖੋ ਹੋਰ ਰਿਸ਼ਤੇ ਆ ਇਸ ਤੋਂ ਬਾਅਦ ਆਪਾਂ ਕੀ ਕਹਿ ਸਕਦੇ ਆ ਤੇ ਘਰਾਂ ਦੇ ਵਿੱਚ ਆਪਣੇ ਨਾ ਇੰਨੀ ਨੈਗੇਟਿਵਿਟੀ ਹੈ ਇੰਨਾ ਜਿਹੜਾ ਆਪਣੇ ਘਰ ਦਾ ਔਰ ਹੈ ਨਾ ਆਪਾਂ ਨੂੰ ਇਦਾਂ ਲੱਗਦਾ ਹੁੰਦਾ ਵੀ ਘਰ ਦੇ ਵਿੱਚ ਨਾ ਘੁੱਟਣ ਜੀ ਮਹਿਸੂਸ ਹੋ ਜਾਂਦੀ ਹੈ ਅਪਾ ਬਹੁਤ ਆਪਣੇ ਘਰ ਦੇ ਵਿੱਚ ਨਾ ਇੰਨਾ ਕੁਝ ਹੁੰਦੇ ਹੋਏ ਜਿਵੇਂ ਤਾਂ ਨਾਲ ਦੌਲਤ ਹਰ ਇੱਕ ਸੁੱਖੀ ਸੁਵਿਧਾ ਹੁੰਦੇ ਹੋਏ ਵੀ ਆਪਣੇ ਘਰ ਦੇ ਵਿੱਚ ਨਾ ਉਹ ਰੌਣਕ ਉਹ ਖੁਸ਼ੀ ਤੇ ਉਹ ਮਨ ਦਾ ਸਕੂਨ ਨਹੀਂ ਹੈਗਾ ਜਿਹੜਾ ਕਿ ਆਪਾਂ ਚਾਹੁੰਦੇ ਆ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਗਿਆ ਤੇ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦੱਸਿਆਗਾ ਅਗਰ ਤੁਸੀਂ ਨਾ ਇਸ ਚੀਜ਼ ਦੇ ਚੱਕਰ ਦੇ ਵਿੱਚ ਫਸ ਗਏ ਵੀ ਸਾਡਾ ਵਸਤੂ ਦੋਸਤ ਸਾਡੀ ਰਸੋਈ ਇਧਰੋਂ ਇੱਥੇ ਹੋਣੀ ਚਾਹੀਦੀ ਹੈ ਸਾਡਾ ਫ੍ਰਿਜ ਇੱਥੇ ਹੋਣਾ ਚਾਹੀਦਾ ਸਾਡੀ ਆਹ ਚੀਜ਼ ਇੱਥੇ ਹੋਣੀ ਚਾਹੀਦੀ ਦੇਖੋ ਇਹ ਵੀ ਇੱਕ ਪੜਾਈ ਹੈਗੀ ਔਰ ਕੁਛ ਨਹੀਂ ਅਗਰ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਫਸ ਗਏ ਨਾ ਤੁਸੀਂ ਲੱਖਾਂ ਰੁਪਏ ਖਰਾਬ ਕਰ ਲੋਗੇ ਤੇ ਨਾਲੇ ਜਿਹੜਾ ਤੁਹਾਡਾ ਮਾਈਂਡ ਹੈ ਨਾ ਤੁਹਾਡਾ ਜਿਹੜਾ ਦਿਮਾਗ ਹੈ ਨਾ ਡਿਪਰੈਸ਼ਨ ਦੇ ਵਿੱਚ ਚਲੇ ਆ ਜਾਵੇਗਾ ਕਿ ਤੁਹਾਨੂੰ ਹਰ ਇੱਕ ਚੀਜ਼ ਦੇ ਵਿੱਚ ਨੁਕਸ ਹੀ ਦਿਸਣ ਲੱਗ ਜਾਏਗਾ ਇਹ ਕੁਦਰਤ ਦਾ ਸਿਧਾਂਤ ਹੈ ਕਿ ਜਿਸ ਚੀਜ਼ ਨੂੰ ਆਪਾਂ ਸੋਚਣ ਲੱਗ ਜਾਂਦੇ ਹਾਂ ਨਾ ਤੁਸੀਂ ਸੋਚਣ ਲੱਗ ਜਾਓ ਕੋਈ ਵੀ ਚੀਜ਼ ਨੂੰ ਵੀ ਹਾਂਏ ਮੈਂ ਕਿਤੇ ਐ ਨਾ ਹੋ ਜਾਾਂ ਜਾਂ ਮੈਨੂੰ ਕਿਤੇ ਮੈਂ ਬਿਮਾਰ ਨਾ ਹੋ ਜਾਾਂ ਹਾਂਏ ਮੇਰੀ ਲੱਤ ਨਾ ਦਰਦ ਕਰਨ ਲੱਗੇ ਜੇ ਹੈ ਮੈਨੂੰ ਐ ਨਾ ਉਹ ਤੁਹਾਨੂੰ ਨਾ ਐਡੋਮੈਟਿਕੀ ਹੋਣ ਲੱਗ ਜਾਏਗਾ ਕਿਉਂਕਿ ਤੁਹਾਨੂੰ ਨਾ ਅੰਦਰੋਂ ਤਾਂ ਯੂ ਅਕਸਰ ਕਹਿੰਦੇ ਨੇ ਕਹਿੰਦੇ ਆਪਾਂ ਆਪਣੇ ਰੋਗ ਨੂੰ ਨਾ ਤਾਂ ਠੀਕ ਕਰ ਸਕਦੇ ਆਂ ਅਗਰ ਆਪਾਂ ਉਸ ਨੂੰ ਪੋਜੀਟਿਵ ਸੋਚੀਏ ਕਿ ਉਹਨੂੰ ਕੋਈ ਵੀ ਵੱਡੀ ਤੋਂ ਵੱਡੀ ਬਿਮਾਰੀ ਆ ਗਈ ਚਾਹੇ ਕੈਂਸਰ ਤੱਕ ਦੀ ਬਿਮਾਰੀ ਆ ਗਈ ਜਦੋਂ ਤੁਸੀਂ ਨਾ ਆਪਦੇ ਅੰਦਰ ਤੁਸੀਂ ਪੋਜੀਟਿਵ ਸੋਚ ਆ ਪੋਜੀਟਿਵ ਸੋਚਣ ਲੱਗੇ ਨਾ ਤੁਸੀਂ ਸੋਚਣ ਲੱਗੇ ਵੀ ਮੈਂ ਇਹ ਕੁਝ ਨਹੀਂ ਹੈਗਾ ਮੇਰੀ ਇਹ ਬਿਮਾਰੀ ਠੀਕ ਹੋਵੇਗੀ ਮੈਂ ਇਸ ਬਿਮਾਰ ਨਾਲ ਲੜਾਂਗਾ ਉਹ ਤੁਹਾਡੇ ਅੰਦਰ ਜਿਹੜੀ ਤੁਹਾਡੇ ਹੈ ਨਾ ਆਪਣੀ ਪਾਵਰ ਹੈ ਨਾ ਅਪਾ ਕਹਿੰਨੇ ਵੀ ਆਪਣੇ ਅੰਦਰ ਕਿਟਾਣੂ ਨੇ ਜਿਹੜੇ ਉਹ ਉਸੇ ਚੀਜ਼ ਨੂੰ ਨਾ ਐਕਸੈਪਟ ਕਰਨ ਲੱਗ ਜਾਂਦੇ ਨੇ ਇਹ ਕੈਂਸਰ ਦੇ ਜਿਹੜੇ ਕਿਟਾਣੂ ਨੇ ਨਾ ਇਹ ਇੰਨੇ ਜ਼ਿਆਦਾ ਆਪ ਦੇ ਪਾਵਰਫੁਲ ਨੇ ਨਾ ਤੁਸੀਂ ਥੋੜਾ ਜਿਹਾ ਸੋਚ ਲਓਗੇ ਜੋ ਹਾਈ ਮੈਨੂੰ ਕੈਂਸਰ ਨਾ ਹੋ ਜਾਏ ਮੈਨੂੰ ਇਹਦਾ ਉਹ ਆਟੋਮੈਟਿਕ ਤੁਹਾਡਾ ਨਾ ਜਿਹੜੇ ਉਹ ਕਿਟਾਣੂ ਨੇ ਐਕਟਿਵ ਹੋ ਜਾਣਗੇ ਤੇ ਤੁਹਾਨੂੰ ਉਹ ਚੀਜ਼ ਵੱਲ ਲੈ ਕੇ ਹੀ ਜਾਣਗੇ ਹੀ ਜਾਣਗੇ ਉਹੀ ਵਸਤੂ ਦੋਸ਼ ਹੈ ਤੇ ਕਾਲ ਚੱਕਰ ਹੈ ਬਸਤੂ ਦੋਸਤੋ ਕਈ ਵਾਰੀ ਜਿਵੇਂ ਆਪਾਂ ਕੋਈ ਗੱਡੀ ਲੈ ਲਈ ਜਾਂ ਆਪਾਂ ਕੋਈ ਮੋਟਰਸਾਈਕਲ ਲੈ ਲਿਆ ਜਾਂ ਆਪਾਂ ਕੋਈ ਚੀਜ਼ ਕਿਸੇ ਤੋਂ ਹਨਾ ਸੈਕੰਡ ਹੈਂਡ ਲੈ ਲਈ ਆਪਾਂ ਨੂੰ ਨਾ ਉਹਦਾ ਬਹੁਤ ਨੁਕਸਾਨ ਹੋਣ ਲੱਗ ਜਾਂਦਾ ਇੱਕ ਵਾਰ ਸਾਡੇ ਨਾਲ ਵੀ ਹੋਇਆ ਸੀਗਾ ਮੇਰੇ ਵੀਰ ਜੀ ਨੇ ਕਈ ਵਾਰੀ ਕੋਈ ਇਹੀ ਜੀ ਚੀਜ਼ ਹੁੰਦੀ ਜਿਹੜੀ ਕਿ ਬਹੁਤ ਭਾਗਾਂ ਵਾਲੀ ਹੁੰਦੀ ਹੈ ਹਨਾ ਸਾਡੇ ਘਰ ਦੇ ਵਿੱਚ ਅਸੀਂ ਗੱਡੀ ਲੈਤੀ ਸੀ ਜਦੋਂ ਮੇਰਾ ਬੇਟਾ ਹੋਣ ਵਾਲਾ ਸੀਗਾ ਹਨਾ ਮਰੂਤੀ ਲੈਤੀ ਸੀ ਅਸੀਂ ਉਸ ਟਾਈਮ ਉਹ ਸਾਡੇ ਘਰ ਨਾਲ ਇੱਦਾਂ ਹੀ ਖੜੀ ਹੈਗੀ ਅਸੀਂ ਉਹਨੂੰ ਵੇਚਿਆ ਨਹੀਂ ਸਾਡਾ ਉਹਦੇ ਨਾਲ ਇੰਨਾ ਪਿਆਰ ਹੈ ਜਿ ਜਿੱਦੜੀ ਸਾਡੇ ਘਰ ਉਹ ਆਈ ਹੈ ਨਾ ਮਲਕਿ ਤੁਸੀਂ ਇਹ ਲਾ ਲਓ ਵੀ ਸਾਡੇ ਘਰ ਦੇ ਵਿੱਚ ਨਾ ਵਾਧਾ ਹੀ ਵਾਧਾ ਹੋਇਆ 14-15 ਸਾਲ ਹੋ ਗਏ ਸਾਡੇ ਘਰ ਉਸ ਨੂੰ ਆਈ ਨੂੰ ਹੁਣ ਉਹ ਬੇਚੈਰੀ ਖੜੀ ਹੈਗੀ ਅਸੀਂ ਉਹਨੂੰ ਵੇਚ ਵੀ ਨਹੀਂ ਰਹੇ ਹੈਗੇ ਵੀ ਇੰਨਾ ਕਈ ਵਾਰੀ ਕੋਈ ਚੀਜ਼ ਭਾਗਾਂ ਵਾਲੀ ਹੁੰਦੀ ਹੈਗੀ ਹਨਾ ਤੇ ਇੱਕ ਵਾਰ ਮੇਰੇ ਵੀਰ ਨੇ ਮੋਟਰਸਾਈਕਲ ਲੈਤਾ ਸੀਗਾ ਹਨਾ ਉਹ ਮੋਟਰਸਾਈਕਲ ਜਦੋਂ ਵੀ ਉਹ ਜਾਂਦੇ ਕਦੇ ਤਾਂ ਉਹਦਾ ਟਾਇਰ ਪੈਂਚਰ ਹੋ ਜਾਂਦਾ ਕਦੇ ਉਹ ਸਾਰਾ ਪਰਿਵਾਰ ਹੀ ਉਹਦੇ ਉੱਪਰ ਡਿੱਗ ਜਾਂਦਾ ਚਾਰ-ਪੰਜ ਵਾਰੀ ਮਲਕਿ ਉਹ ਡਿੱਗੇ ਅੱਕ ਕੇ ਅੰਤ ਨੂੰ ਉਹਨੇ ਉਹਨੂੰ ਵੇਚ ਹੀ ਦਿੱਤਾ ਇਹ ਚੀਜ਼ਾਂ ਜਿਹੜੇ ਮੈਂ ਤੁਹਾਨੂੰ ਦੱਸਦੀਆਂ ਵੀ ਕੀ ਹੁੰਦੀਆਂ ਨੇ ਕਿਉਂਕਿ ਕਈ ਵਾਰੀ ਕਿਸੇ ਦਾ ਉਸ ਚੀਜ਼ ਤੇ ਐਕਸੀਡੈਂਟ ਹੋਇਆ ਹੁੰਦਾ ਹੈ ਜਾਂ ਕੋਈ ਬਿਮਾਰ ਬੰਦਾ ਹੋ ਜਾਂਦਾ ਹੈ ਨਾ ਉਹਨੂੰ ਉਹ ਚੀਜ਼ ਨਾਲ ਬਹੁਤ ਪਿਆਰ ਹੁੰਦਾ ਜਿੰਮੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਕਈ ਵਾਰੀ ਨਾ ਅਚਨਚੇਤ ਮੌਤ ਆ ਜਾਂਦੀ ਹੈ ਇੱਕ ਦਾ ਜਦੋਂ ਹੁੰਦਾ ਵੀ ਹਾਂ ਵਾਈਗਰੂ ਜੀ ਨੇ ਆਪਣਾ ਸਵਾਸਾਂ ਦੀ ਪੂੰਜੀ ਜਦੋਂ ਖਤਮ ਹੋਣੀ ਹੈ ਮੌਤ ਉਹਦੀ ਆਉਣੀ ਹੈ ਪਰ ਕਈ ਵਾਰੀ ਨਾ ਆਪਣੇ ਮਨ ਦੇ ਵਿੱਚ ਅਜਿਹੇ ਚਾਹ ਹੁੰਦੀ ਨੇ ਅਜਿਹੇ ਖੁਆਇਸਾਂ ਹੁੰਦੀਆਂ ਨੇ ਜਿਹੜੀਆਂ ਕਿ ਅਧੂਰੀਆਂ ਰਹਿ ਜਾਂਦੀਆਂ ਨੇ ਆਪਣਾ ਕਿਸੇ ਚੀਜ਼ ਨੂੰ ਬਹੁਤ ਪਿਆਰ ਹੁੰਦਾ ਨਾ ਤੁਸੀਂ ਅਕਸਰ ਦੇਖੋ ਕੋਈ ਕਹਿੰਦਾ ਵੀ ਮੇਰਾ ਨਾ ਇਦਾਂ ਹੋਇਆ ਮੇਰਾ ਪੁਨਰਜਨਮ ਹੋਇਆ ਮੇਰਾ ਫਲਾਣਾ ਵਾ ਇਦਾਂ ਦੀ ਚੀਜ਼ਾਂ ਤੁਸੀਂ ਸੁਣੀਆਂ ਹੋਣਗੀਆਂ ਹਨ ਵੀ ਉਹ ਇਹੀ ਚੀਜ਼ ਹੈਗੀ ਕਹਿੰਦੇ ਇਨਸਾਨ ਜਦੋਂ ਇਸ ਦੁਨੀਆ ਤੋਂ ਜਾਂਦੇ ਨੇ ਅਗਰ ਉਹਦੀ ਕਿਸੇ ਚੀਜ਼ ਦੇ ਵਿੱਚ ਸੁਰਤ ਰਹੇ ਜੇ ਨਾ ਜਿਵੇਂ ਮਾਇਆ ਦੇ ਵਿੱਚ ਸੁਰਤ ਰਹੇ ਜੇ ਕਹਿੰਦੇ ਉਹ ਸੱਪ ਬਣਦਾ ਹੈ ਔਰਤ ਮਲਕਿ ਬੱਚਿਆਂ ਦੇ ਵਿੱਚ ਸੁਰਤ ਰਹੇ ਜੇ ਤਾਂ ਕਹਿੰਦੀ ਉਹ ਸੂਰ ਬਣਦਾ ਹੈਗਾ ਨਾ ਸੂਰੀ ਬਣਦੀ ਹੈ ਜੇ ਕਹਿੰਦੇ ਔਰਤ ਦੇ ਵਿੱਚ ਉਸ ਦਾ ਹੋਣਾ ਹੈ ਕਹਿੰਦੇ ਅਗਲਾ ਜਨਮ ਉਸ ਨੂੰ ਤਵਾਇਫ ਦਾ ਮਿਲਦਾ ਹੈ ਹਨ ਮੀਟ ਵਗੈਰਾ ਦੇ ਵਿੱਚ ਰਹਿ ਗਏ ਦੇਖੋ ਇਹ ਤੁਸੀਂ ਜਿਹੜੇ ਇਤਿਹਾਸ ਸੁਣਦੇ ਹੋ ਸਾਖੀਆਂ ਬਣਾਈਆਂ ਇਸੇ ਲਈ ਨੇ ਕਿ ਤੁਸੀਂ ਸਿਮਰਨ ਕਰੋ ਵਾਹਿਗੁਰੂ ਜੀ ਦੇ ਲੜ ਲੱਗੋ ਤੇ ਇਦਾਂ ਦੀਆਂ ਚੀਜ਼ਾਂ ਤੋਂ ਦੂਰ ਰਹੋਗੇ ਤਾਂ ਤੁਸੀਂ ਅੰਤ ਸਮੇਂ ਵੀ ਵਾਹਿਗੁਰੂ ਜੀ ਦਾ ਸਿਮਰਨ ਹੀ ਕਰੋਗੇ ਇਹਦੇ ਕਿਹਾ ਜਾਣਾ ਕਿ ਬਬ ਮਰेंगे ਕਿ ਐਸਾ ਮਰਨਾ ਹੋਏ ਸਾਹਿਬ ਮਨੋਂ ਨਾ ਬਿਸਰੇ ਤੱਕ ਸਹਿਲਾ ਮਰਨਾ ਹੋਏ ਜਾਣਾ ਦੁਨੀਆ ਤੋਂ ਸਭ ਨਹੀਂ ਆਏਗਾ ਤੇ ਇਹ ਤੁਹਾਡੇ ਜਿਹੜੇ ਵਸਤੂ ਦੋਸਤ ਦੇ ਵਿੱਚ ਤੁਸੀਂ ਹਨਾ ਉਲਝ ਚੁੱਕੇ ਹੋ ਕਿਉਂਕਿ ਅੱਜ ਕੱਲ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਉਲਝਾਇਆ ਜਾਂਦਾ ਫੋਨ ਤੇ ਵੀ ਕਿਹਾ ਜਾਂਦਾ ਵੀ ਤੁਹਾਡੇ ਅਸੀਂ ਚੀਜ਼ ਦਾ ਹੱਲ ਕਰ ਦਾਂਗੇ ਦੇਖੋ ਮੈਂ ਅਕਸਰ ਤੋਂ ਕਹਿੰਨੇ ਕਿ ਤੁਹਾਨੂੰ ਆਪ ਨੂੰ ਲੱਗਦਾ ਨਾ ਵੀ ਇਹ ਚੀਜ਼ ਤੁਹਾਡੇ ਘਰ ਦੇ ਵਿੱਚ ਹੈਗੀ ਹੈਗੀ ਤਾਂ ਤੁਸੀਂ ਉਸ ਚੀਜ਼ ਦਾ ਇੱਕ ਆਪਣੇ ਆਪ ਹੀ ਠੀਕ ਕਰ ਸਕਦੇ ਹੋ ਇੱਕ ਤਾਂ ਤੁਸੀਂ ਘਰ ਦੇ ਵਿੱਚ ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਕੋਲੇ ਜਲ ਰੱਖ ਕੇ ਕਰੋ ਉਸ ਜਲ ਨੂੰ ਤੁਸੀਂ ਸਾਰਾ ਪਰਿਵਾਰ ਪੀਵੇ ਵੀ ਤੇ ਘਰ ਦੇ ਵਿੱਚ ਸਿੱਟਾ ਵੀ ਦਿਓ ਕੋਈ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ ਬੁਰੀ ਸ਼ਕਤੀ ਹੈ ਕੋਈ ਵੀ ਤੁਹਾਡੇ ਘਰ ਦੇ ਵਿੱਚ ਨਹੀਂ ਟਿਕੇਗੀ ਦੂਸਰਾ ਜਿਹੜਾ ਕਿ ਹੁਣ ਮੈਂ ਤੁਹਾਨੂੰ ਦਿਖਾਇਆਗਾ ਵੀ ਕਿਸ ਤਰੀਕੇ ਦੇ ਨਾਲ ਜੋ ਮੈਂ ਵੀਡੀਓ ਦਿਖਾਈ ਵੀ ਕੀ ਕਰ ਰਹੀ ਹਾਂ ਮੈਂ ਉਹ ਤੁਹਾਨੂੰ ਦੱਸਦੀ ਹਾਂ ਉਹ ਹੈਗੀ Google ਦੀ ਤੂਫਾਨ ਗੂਗਲ ਦੀ ਧੂਫ ਲਿਆ ਕੇ ਮਾਰਕੀਟ ਦੇ ਵਿੱਚੋਂ ਤੁਹਾਨੂੰ ਇੱਕ ਡੱਬੀ ਮਿਲ ਜੇਗੀ ਤੁਸੀਂ ਉਸ ਦੇ ਵਿੱਚ ਘਰੇ ਲਿਆ ਕੇ ਥੋੜੀ ਜੀ ਚੀਨੀ ਤੇ ਥੋੜਾ ਜਿਹਾ ਦੇਸੀ ਘਿਓ ਮਿਲਾ ਲੈਣਾ ਫਿਰ ਜਿਹੜੀ ਆਪਣੀ ਲੱਕੜ ਹੁੰਦੀ ਹੈ ਲੱਕੜ ਦਾ ਕੋਲਾ ਜੇ ਤੁਹਾਨੂੰ ਤੁਸੀਂ ਮਾਰਕੀਟ ਦੇ ਵਿੱਚ ਥੋੜੀ ਜਿਹੀ ਕੋਲੇ ਲਿਆ ਕੇ ਰੱਖ ਲਓ ਲੱਕੜ ਦੇ ਕੋਲੇ ਦੇ ਉੱਪਰ ਉਸ ਨੂੰ ਪਾ ਕੇ ਥੋੜੀ ਜਿਹੀ ਇੱਕ ਚਮਚਾ ਉਹਦੇ ਉੱਪਰ ਪਾਉਣੀ ਹੈ ਸਵੇਰੇ ਤੇ ਸ਼ਾਮ ਨੂੰ ਦੋਹੇ ਟਾਈਮ ਆਪਣੇ ਘਰ ਦੇ ਵਿੱਚ ਤੁਸੀਂ ਹਨਾ ਉਹ ਧੂਫ ਦੇਣੀ ਸ਼ੁਰੂ ਕਰਦੋ ਕਰਦੋ ਕੋਈ ਵੀ ਤੁਹਾਡੇ ਘਰ ਦੇ ਵਿੱਚ ਵਾਸਤੂ ਸ਼ਾਸਤਰ ਦਾ ਤੁਹਾਨੂੰ ਕੋਈ ਨਹੀਂ ਰਹਿਣਾ ਕੋਈ ਵੀ ਤੁਹਾਡੇ ਘਰ ਦੇ ਵਿੱਚ ਕੀਤਾ ਕਰਾਇਆ ਜਾਦੂ ਟੂਣਾ ਤੰਤਰਮੰਤ ਨਹੀਂ ਰਹਿਣਾ ਤੇ ਤੁਹਾਡੇ ਘਰ ਦਾ ਜਿਹੜਾ ਔਰਾ ਹੈ ਨਾ ਇੰਨਾ ਪੋਜ਼ਿਟਿਵ ਹੋਊਗਾ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਵੀ ਐ ਵੀ ਹੋ ਸਕਦਾ ਹੈਗਾ ਹਨਾ ਵੀ ਇਹ ਚੀਜ਼ਾਂ ਤੁਸੀਂ ਕਰਿਆ ਕਰੋ ਇਹਦੇ ਨਾਲ ਨਾ ਤੁਹਾਡੇ ਘਰ ਦੇ ਵਿੱਚੋਂ ਨੈਗੇਟਿਵਿਟੀ ਘਟਾਉਣ ਉਹ ਬਿਸੈਲੇ ਪਦਾਰਥ ਤੇ ਜਿਹੜੀ ਉਹਦੀ ਖੁਸ਼ਬੂ ਹੈ ਨਾ ਉਹਦੇ ਨਾਲ ਜਿਹੜਾ ਤੁਹਾਡਾ ਘਰ ਮਹਿਕੂਗਾ ਜਿੰਨਾ ਤੁਹਾਡੇ ਘਰ ਦੇ ਵਿੱਚ ਨਾ ਖੁਸ਼ਬੂ ਹੋਏਗੀ ਉਨੇ ਹੀ ਘਰ ਦੇ ਵਿੱਚ ਜੀ ਲੱਗੇਗਾ ਉਨੇ ਹੀ ਤੰਦਰੁਸਤ ਹੋਏਗੀ ਦੂਸਰੀ ਗੱਲ ਆ ਕਿ ਜਿਹੜੇ ਫੈਨਪਰਾ ਫਾਰਨਰ ਰਹਿੰਦੇ ਨੇ ਉਹ ਇਦਾਂ ਅੱਗ ਨਹੀਂ ਜਲਾ ਸਕਦੇ ਤਾਂ ਤੁਸੀਂ ਨਾ ਧੂਫ ਮਿਲਦੀ ਹੈਗੀ ਗੂਗਲ ਦੀ ਇੱਕ ਬੱਤੀ ਵਾਲੀ ਜਿਵੇਂ ਕਿ ਤੁਸੀਂ ਦੁਕਾਨਾਂ 'ਚ ਦੇਖੀ ਹੋਣੀ ਹੈ ਨਾ ਉਹ ਲੱਟਕੇ ਲਗਾਉਂਦੇ ਹੈਗੇ ਤਾਂ ਤੁਸੀਂ ਉਸ ਤਰੀਕੇ ਦੀ ਲੈ ਆਓ ਉਹਨੂੰ ਤੁਸੀਂ ਘਰ ਦੇ ਵਿੱਚ ਲਗਾਓ ਤੇ ਇੱਕ ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਜਿਵੇਂ ਮੈਂ ਚੱਲ ਦੱਸਿਆ ਤੁਹਾਨੂੰ ਉਹਦਾ ਸੇਟਾ ਦਿਓ ਤੇ ਸਾਰਾ ਪਰਿਵਾਰ ਪੀਓ ਤੇ ਸ਼ਾਮ ਨੂੰ ਤੁਸੀਂ ਨੇ ਰੱਖਿਆ ਦੇ ਸ਼ਬਦਾਂ ਦੇ ਪਾਠ ਤੇ ਕੀਰਤੋ ਸੋਲਾ ਸਾਹਿਬ ਜੀ ਦਾ ਆਪਣੇ ਘਰ ਦੇ ਵਿੱਚ ਜਰੂਰ ਕਰਿਆ ਕਰੋ ਦੇਖੋ 2-4 ਮਿੰਟ ਦਾ ਪਾਠ ਹੈਗਾ ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਨਾ ਬਹੁਤ ਜ਼ਿਆਦਾ ਟਾਈਮ ਲੱਗੇਗਾ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਬੁਰੀ ਸ਼ਕਤੀ ਪ੍ਰਵੇਸ਼ ਵੀ ਨਹੀਂ ਕਰ ਸਕਦੀ ਅਗਰ ਤੁਸੀਂ ਹੈ ਨਾ ਉਹਨਾਂ ਦੇਖੋ ਗੁਰਬਾਣੀ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਦੀ ਰੱਖਿਆ ਕਰਨ ਵਾਸਤੇ ਦੱਸਿਆ ਗਿਆ ਅਗਰ ਤੁਸੀਂ ਉਸ ਨੂੰ ਨਾ ਅਰਥਾਂ ਦੇ ਅਨੁਸਾਰ ਪੜੋ ਕਈ ਮੈਨੂੰ ਕਹਿੰਦੇ ਨੇ ਵੀ ਹਨਾ ਇੱਕ ਭੈਣ ਨੇ ਭਰਾ ਹੈਗਾ ਕੱਲ ਮੈਸੇਜ ਕੀਤਾ ਆਪਣੀ ਤਿੰਨ ਤਿੰਨ ਤੋਂ ਲੈ ਕੇ 5 ਵਜੇ ਤੱਕ ਵੀ ਜਿਹੜਾ ਅੰਮ੍ਰਿਤ ਵੇਲੇ ਉੱਠਦਾ ਵੀ ਉਹਨੂੰ ਕੀ ਲਾਭ ਹੁੰਦਾ ਉਹਤੇ ਮੈਸੇਜ ਕੀਤਾ ਕਹਿੰਦੇ ਬਕਵਾਸ ਐ ਸਭ ਕੁਝ ਵੀ ਦੇਖੋ ਉਹ ਹੈ Hindu ਧਰਮ ਤੋਂ ਸ਼ਾਇਦ ਮੈਨੂੰ ਲੱਗਦਾ ਵੀ ਕਿਉਂਕਿ ਉਹਦਾ ਲਿਖਿਆ ਹੋਇਆ ਸੀਗਾ ਹਕਮਚੰਦ ਹਕਮਚੰਦ ਸੀਗਾ ਉਹਦੀ ਆਈਡੀ ਦਾ ਨਾਮ ਵੀ ਕਹਿਣ ਤੋਂ ਮੇਰਾ ਭਾਵ ਹੈ ਦੇਖੋ ਚਾਹੇ ਤੁਸੀਂ Hindu ਹੋ ਚਾਹੇ ਤੁਸੀਂ ਮੁਸਲਮਾਨ ਹੋ ਚਾਹੇ ਤੁਸੀਂ ਸਿੱਖ ਹੋ ਜੀਨੇ ਕਹਿੰਦੇ ਗੁਰਬਾਣੀ ਤੇ ਜਿਹਨੂੰ ਗੁਰਬਾਣੀ ਲਾ ਲਓ ਔਰ ਕੁਰਾਨ ਲਾ ਲਓ ਗੀਤਾ ਲਾ ਲਓ ਜਿਹਨੂੰ ਇਹ ਚੀਜ਼ ਬਕਵਾਸ ਲੱਗਦੀ ਹੈ ਨਾ ਉਹਦੇ ਕਰਮ ਮਾੜੇ ਇਸ ਤੋਂ ਹੋਰ ਕੋਈ ਨਹੀਂ ਹੋ ਸਕਦੀ ਉਹ ਨੂੰ ਜ਼ਿੰਦਗੀ ਦੇ ਵਿੱਚ ਕਦੇ ਸੁਖੀ ਤੇ ਕਦੇ ਖੁਸ਼ੀ ਨਹੀਂ ਮਿਲ ਸਕਦੀ ਦੇਖੋ ਤੁਹਾਨੂੰ ਮੈਂ ਪਹਿਲਾਂ ਕਹਿੰਦੀ ਨਹੀਂ ਕੋਈ ਚੀਜ਼ ਚੰਗੀ ਨਹੀਂ ਲੱਗਦੀ ਤਾਂ ਆਪਾਂ ਇਗਨੋਰ ਕਰ ਦੋ ਪਰ ਕਦੇ ਵੀ ਕਿਸੇ ਨੂੰ ਮਾੜਾ ਸ਼ਬਦ ਨਾ ਬੋਲੋ ਕਿਉਂਕਿ ਅੱਜ ਤੁਹਾਡਾ ਬੋਲਿਆ ਚੰਗਾ ਮਾੜਾ ਨਾ ਤੁਹਾਡੇ ਮੂਰੇ ਪਹਾੜ ਬਣ ਕੇ ਖੜਾ ਹੋਵੇਗਾ ਇਹਦੇ ਨਾਲ ਮੈਨੂੰ ਕੁਛ ਨਹੀਂ ਹੁੰਦਾ ਮੇਰੀ ਕੋਈ ਟੰਗ ਨਹੀਂ ਠੀਕ ਹੈ ਮੇਰੀ ਥੋੜਾ ਬਹੁਤਾ ਹਿਰਦਾ ਦੁਖ ਜਾਂਦਾ ਕਈ ਵਾਰ ਕਿਉਂਕਿ ਮੈਂ ਥੋੜੀ ਇਮੋਸ਼ਨਲ ਹਾਂ ਹੈਨਾ ਇਸੇ ਕਰਕੇ ਪਰ ਦੇਖੋ ਵੀ ਤੁਸੀਂ ਨਾ ਚੰਗਾ ਹੀ ਵੀਝ ਲੋ ਕਿਉਂਕਿ ਤੁਸੀਂ ਦੇਖ ਰਹੇ ਹੋ ਵੀ ਕੀ ਕੁਝ ਹੋ ਰਿਹਾ ਪਤਾ ਨਹੀਂ ਕਦੋਂ ਦੁਨੀਆ ਤੋਂ ਇਥੇ ਖਤਮ ਹੋ ਜਾਣਾ ਕਦੋਂ ਪਟਾਕਾ ਜਾ ਪੈ ਜਾਣਾ ਹੈਨਾ ਕਹਿੰਦੇ ਆਪਾਂ ਜਿਹੜੀਆਂ ਘਰੇ ਚੀਜ਼ਾਂ ਲਿਆਉਣੇ ਫਰਨੀਚਰ ਲਿਆਉਣ ਉਹਦੀ ਵੀ ਮਿਆਦ ਹੁੰਦੀ ਹੈ ਇਨਸਾਨ ਦੀ ਕੋਈ ਮਿਆਦ ਨਹੀਂ ਤੇ ਦੂਸਰਾ ਜਿਹੜਾ ਮੈਂ ਤੁਹਾਨੂੰ ਅਕਸਰ ਦੱਸਦੀ ਹੁੰਦੀ ਹਾਂ ਵੀ ਘਰ ਦੇ ਵਿੱਚ ਨਾ ਜਿਵੇਂ ਗੂਗਲ ਦੀ ਧੂਫ ਦੱਸੀ ਹੈ ਮਦੇ ਉੱਪਰ ਤੁਸੀਂ ਥੋੜਾ ਕਪੂਰ ਵੀ ਪਾ ਸਕਦੇ ਕਦੋਂ ਲੌਂਗ ਵੀ ਪਾ ਸਕਦੇ ਹੋ ਹਨ ਇਹ ਚੀਜ਼ਾਂ ਸਿਰਫ ਤੁਹਾਡੇ ਘਰ ਦੀ ਨੈਗੇਟਿਵਿਟੀ ਦੂਰ ਕਰਨ ਵਾਸਤੇ ਟੋਟਕੇ ਨਹੀਂ ਹੈਗੇ ਇਹ ਹਰ ਇੱਕ ਚੀਜ਼ ਨੂੰ ਨਾ ਟੋਟਕੇ ਵੱਲ ਨਾਲ ਲਜਾਇਆ ਕਰੋ ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ ਇਹ ਆਪਣੇ ਘਰ ਦੇ ਔਰਾ ਹੈ ਜਿਵੇਂ ਆਪਣੇ ਘਰ ਦੇ ਵਿੱਚ ਗੁਰਬਾਣੀ ਨਹੀਂ ਪੜੀ ਜਾਂ ਜੇ ਆਪਣੇ ਘਰ ਦੇ ਵਿੱਚ ਨਾ ਸੁੱਧ ਕੀਰਤਨ ਹੀ ਹੁੰਦੀ ਪੋਸੇ ਕਰਕੇ ਹੀ ਆਪਾਂ ਨੂੰ ਇਹ ਲੱਗਦਾ ਕਿਉਂਕਿ ਕਿਸੇ ਦਾ ਸਤਿਕਾਰ ਹੀ ਨਹੀਂ ਹੈਗਾ ਘਰਾਂ ਦੇ ਵਿੱਚ ਤੇ ਜਿਹੜਾ ਕਾਲ ਚੱਕਰ ਹੈ ਨਾ ਕਾਲ ਚੱਕਰ ਹੁੰਦਾ ਹੈਗਾ ਮ੍ਰਿਤਿਓ ਚੱਕਰ ਹੈ ਕਈ ਵਾਰੀ ਆਪਾਂ ਕਹਿ ਦਿੰਨੇ ਵੀ ਹੈ ਨਾ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਵੀ ਦੀਦੀ ਸਾਨੂੰ ਸੁਪਨੇ ਦੇ ਵਿੱਚ ਇਦਾਂ ਲਿੰਦਾ ਹੈ ਨਾ ਵੀ ਪਾਠ ਕਰਦੇ ਆਂ ਤਾਂ ਪਾਠ ਕਰਨ ਵੇਲੇ ਲੜਾਈ ਹੋ ਜਾਂਦੀ ਹੈ ਕਿਸੇ ਦੇ ਨਾਲ ਇਹ ਉਹੀ ਹੈ ਕਿ ਕਹਿੰਦੇ ਜਿਹੜੀ ਆਪਣਾ ਕਾਲ ਚੱਕਰ ਹੈ ਨਾ ਉਹ ਆਪਾਂ ਨੂੰ ਏਸੇ ਚੀਜ਼ ਦੇ ਵਿੱਚ ਉਲਝਾਈਂ ਫਿਰਦਾ ਜਦੋਂ ਤੁਹਾਨੂੰ ਗੁਰਬਾਣੀ ਪੜਨ ਤੋਂ ਗੁਰਬਾਣੀ ਨਾ ਚੰਗੀ ਲੱਗੇ ਕਿ ਗੁਰਬਾਣੀ ਦੇ ਖਿਲਾਫ ਤੁਹਾਨੂੰ ਕੋਈ ਖੜਾ ਕਰਦਾ ਨਾ ਸਮਝ ਲਓ ਤੁਹਾਡੇ ਮਾੜੇ ਕਰਮ ਜਿਹੜਾ ਇਹ ਕਾਲ ਚੱਕਰ ਹੈ ਨਾ ਇਹ ਦਾ ਜਿਹੜਾ ਕਹਿੰਦੇ ਨੇ ਜਮਰੂਦ ਤੁਹਾਡੇ ਸਿਰ ਤੇ ਘੁੰਮ ਰਹੇ ਨੇ ਕਿਸੇ ਵੀ ਟਾਈਮ ਤੁਹਾਡੇ ਪਰਿਵਾਰ ਨੂੰ ਖਤਮ ਕਰ ਸਕਦੇ ਨੇ ਕਿਸੇ ਵੀ ਟਾਈਮ ਤੁਹਾਡੇ ਕਾਰੋਬਾਰ ਨੂੰ ਖਤਮ ਕਰ ਸਕਦੇ ਨੇ ਕਿਸੇ ਵੀ ਟਾਈਮ ਤੁਹਾਣ ਨੂੰ ਖਤਮ ਕਰ ਸਕਦੇ ਆ ਕਾਲ ਮ੍ਰਿਤਿਓ ਇਹੀ ਹੁੰਦੀ ਹੈ ਕਿ ਜਦੋਂ ਆਪਾਂ ਜਾਣਦੇ ਆ ਕਿ ਤੇ ਨਾ ਮੈਂ ਤਾਈਆਂ ਨੂੰ ਕਹਿੰਦੀ ਵੀ ਅਰਦਾਸ ਕਰਕੇ ਤਰਿਆ ਕਰੋ ਕਿਉਂਕਿ ਵਾਹਿਗੁਰੂ ਜੀ ਦਾ ਹੱਥ ਤੁਹਾਡੇ ਸਿਰ ਤੇ ਹੋ ਜਾਂਦਾ ਹੈ ਕਈ ਵਾਰੀ ਆਪਾਂ ਘਰ ਤੋਂ ਜਾਣਦੇ ਆ ਥੋੜੀਕਿ ਦੂਰ ਜਾ ਕੇ ਆਪਣਾ ਐਕਸੀਡੈਂਟ ਹੋ ਜਾਂਦਾ ਤੇ ਸਾਰਾ ਕੁਝ ਖਤਮ ਹੋ ਜਾਂਦਾ ਇਸੇ ਲਈ ਪਰਮੇਸ਼ਰ ਦਾ ਓਟ ਆਸਰਾ ਤੱਕ ਲੋ ਕਿਉਂਕਿ ਵਾਹਿਗੁਰੂ ਜੀ ਸੂਲੀ ਤੋਂ ਸੂਲ ਬਣਾ ਕੇ ਕੱਟਣ ਦੀ ਹਿੰਮਤ ਰੱਖਦੀ ਹੈ ਕਿਸੇ ਵੀ ਚੀਜ਼ ਤੋਂ ਡਰਨ ਦੀ ਤੁਹਾਨੂੰ ਲੋੜ ਨਹੀਂ ਜਾਦੂ ਟੋਣਾ ਤੰਤਰਮੰਗ ਕਿਉਂ ਤੇ Diwali ਤੱਕ ਹੁਣ ਇਹ ਬਹੁਤ ਹਾਵੀ ਹੋਣੀਆਂ ਨੇ ਤੁਹਾਡੇ ਤੇ ਹਨ ਕਿਉਂਕਿ ਜਿਹੜੇ ਇਹ ਤੰਤਰ ਵਾਲੇ ਹੁੰਦੇ ਨੇ ਨਾ ਜਾਦੂ ਟੋਣੇ ਵਾਲੇ ਹੁੰਦੇ ਨੇ ਇੱਕ ਮਤਲਬ ਕਿ ਕੀ ਹੁੰਦਾ ਬਲੈਕ ਕਾਲਾ ਜਾਦੂ ਕਹਿੰਦੇ ਨਾ ਪਈ ਵਾਲੇ ਹੁੰਦੇ ਹਨ ਤਾਂ ਇਹ ਇਸ ਚੀਜ਼ ਨੂੰ ਉਹਨਾਂ ਕੋਲੇ ਨਾ ਰਿਧੀਆਂ ਸਿੱਧੀਆਂ ਹੁੰਦੀਆਂ ਨੇ ਮਤਲਬ ਕਿ ਪੜੀਆਂ ਹੁੰਦੀਆਂ ਹਰ ਜਾਤ ਦੇ ਪੜੇ ਹੁੰਦੇ ਆ ਤੇ ਉਹਨਾਂ ਦੀਆਂ ਜਿਹੜੇ ਕਿ ਆਪਾਂ ਜਾਦੂਗਰ ਨੇ ਜਿਵੇਂ ਉਦਾਂ ਹੁੰਦਾ ਹੈਗਾ ਤਾਂ ਉਹ ਚੀਜ਼ਾਂ ਨਾ Diwali ਦੇ ਲਵੇ ਲਵੇ ਆ ਕੇ ਨਾ ਉਹਨਾਂ ਨੂੰ ਕਹਿੰਦੇ ਆਜ਼ਾਦ ਕਰ ਦਿੰਦੇ ਨੇ ਤੇ ਫਿਰ ਉਹ ਆਪਣੇ ਘਰਾਂ ਦੇ ਵਿੱਚ ਆ ਕੇ ਨੁਕਸਾਨ ਕਰਦੀਆਂ ਨੇ ਫਿਰ ਆਪਾਂ ਫਿਰ ਉਹਨਾਂ ਕੋਲੇ ਪਹੁੰਚਦੇ ਆ ਕਿ ਬਾਬਾ ਜੀ ਇਦਾਂ ਹੋ ਗਿਆ ਇਦਾਂ ਹੋ ਗਿਆ ਨਾ ਇਹ ਕਰੋ ਕਿਉਂਕਿ ਦੀਵਾਲੀ ਦੇ ਟਾਈਮ ਕਿਸਦੇ ਅਗਲਗ ਜਾਣੀ ਕਿਸੇ ਦੇ ਹਨਾ ਕੱਪੜੇ ਕੱਟੇ ਜਾਣੇ ਇਦਾਂ ਦੀਆਂ ਚੀਜ਼ਾਂ ਬਹੁਤ ਹੁੰਦੀਆਂ ਨੇ ਹਨਾ ਤਾਂ ਤੁਸੀਂ ਇਹਨੂੰ ਬਚਣ ਲਈ ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਉਹ ਕਰਨ ਲੱਗੋ ਤਾਂ ਤੁਹਾਡੇ ਘਰ ਦਾ ਇੱਕ ਮਹੀਨਾ ਨਾਲ ਲਗਾਤਾਰ ਕਰਕੇ ਦੇਖੋ ਤਾਂ ਤੁਹਾਡੇ ਘਰ ਦਾ ਔਰਾ ਹੈ ਨਾ ਜਿਹੜਾ ਉਹ ਆਟੋਮੈਟਿਕ ਬਦਲਣ ਲੱਗ ਜਾਏਗਾ ਤੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਕਿਹੜੇ ਆ ਜਾਣਗੇ ਕਿਸੇ ਵੀ ਚੀਜ਼ ਵਸਤੂ ਤੋਂ ਉਸ ਤੋਂ ਡਰਨ ਦੀ ਜ਼ਰੂਰਤ ਨਹੀਂ ਤੁਹਾਨੂੰ ਜੇ ਜ਼ਿਆਦਾ ਲੱਗਦਾ ਵੀ ਸਾਡੇ ਘਰ ਦੇ ਵਿੱਚ ਇਸ ਚੀਜ਼ ਨਾਲ ਨੁਕਸਾਨ ਹੋ ਰਿਹਾ ਤਾਂ ਉਸ ਨੂੰ ਆਪਣੇ ਘਰ ਤੋਂ ਬਾਹਰ ਕਰ ਦਿਓ ਕਿਉਂਕਿ ਜਿੰਦਗੀ ਉਹਦੇ ਨਾਲ ਨਹੀਂ ਜਿੰਦਗੀ ਪਰਮੇਸ਼ਰ ਦੇ ਨਾਲ ਤੇ ਕਹਿੰਦੇ ਆਪਾਂ ਚੀਜ਼ਾਂ ਵੀ ਨਾ ਸਾਰ ਸਕਦੇ ਆਂ ਪਰ ਘਰ ਦੇ ਵਿੱਚ ਕਲੇਸ਼ ਲੜਾਈ ਚ ਆੜੇ ਉਹਦੇ ਵੀ ਨਾ ਨਹੀਂ ਸਾੜ ਸਕਦੇ ਤੁਸੀਂ ਇਹ ਕੋ ਦੇਖਿਆ ਕਰੋ ਵੀ ਕਿਸ ਚੀਜ਼ ਦੇ ਨਾਲ ਸਾਡੇ ਘਰ ਦੇ ਵਿੱਚ ਕਲੇਸ਼ ਪੈਂਦਾ ਹਾਂ ਜਿਵੇਂ ਕਿ ਪੈਣ ਨੇ ਮੈਨੂੰ ਕਿਹਾ ਸੀ ਵੀ ਪਾਠ ਕਰਦੀਆਂ ਜਦੋਂ ਮੇਰੇ ਸਾਈ ਉਹਦੀ ਲੜਾਈ ਹੋ ਜਾਂਦੀ ਹੈ ਤਾਂ ਉਸ ਤੋਂ ਤੁਸੀਂ ਰੋਕਣਾ ਨਹੀਂ ਕਿਉਂਕਿ ਉਹ ਤੁਹਾਨੂੰ ਜਿਹੜਾ ਕਾਲ ਚੱਕਰਾ ਰੋਕਣ ਦੀ ਕੋਸ਼ਿਸ਼ ਕਰ ਰਿਹਾ ਜਿਹੜੀ ਕਿ ਮਾਲੀਆਂ ਸ਼ਕਤੀ ਨੇ ਰੋਕਣ ਦੀ ਕੋਸ਼ਿਸ਼ ਕਰ ਰਹੇ ਤਾਂ ਬਹੁਤ ਜ਼ਿਆਦਾ ਕਰੋ ਗੁਰਬਾਣੀ ਲਾ ਕੇ ਰੱਖੋ ਘਰ ਦੇ ਵਿੱਚ ਤਾਂ ਤੁਹਾਡੇ ਘਰ ਸਵਰਗਵਾਨ ਤੋਂ ਕੋਈ ਨਹੀਂ ਰੋਕ ਸਕਦਾ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਆਪਾਂ ਅਗਲੀ ਵੀ